aam aadmi party ਦੇ ਇੱਕ ਮੰਤਰੀ ਨੇ ਅਸਤੀਫਾ ਦੇ ਦਿੱਤਾ ਹੈ। ਅਸਤੀਫਾ ਦਾ ਜਿਹੜਾ ਕਾਰਨ ਹੈ, ਉਹ ਸਾਹਮਣੇ ਨਿਕਲ ਕੇ ਇਹ ਆ ਰਿਹਾ ਹੈ ਕਿ ਉਹ ਭ੍ਰਿਸ਼ਟਾਚਾਰ ਤੋਂ ਬਹੁਤ ਦੁਖੀ ਸੀ। ਉਸ ਮੰਤਰੀ ਨੇ ਅਸਤੀਫਾ ਇਸ ਕਰਕੇ ਦੇ ਦਿੱਤਾ ਕਿਉਂਕਿ aam aadmi party ਦੇ ਚੋਟੀ ਦੇ ਲੀਡਰਾਂ ਤੇ ਭ੍ਰਿਸ਼ਟਾਚਾਰ ਦੇ ਦੋਸ਼ ਨੇ ਤੇ ਬੀਤੇ ਦਿਨ aam aadmi party ਦੇ ਸੁਪਰੀਮੋ arvind kejriwal ਨੂੰ ਵੀ ਦਿੱਲੀ ਹਾਈ ਕੋਰਟ ਤੋਂ ਕੋਈ ਰਾਹਤ ਨਹੀਂ ਮਿਲੀ। ਹਾਲਾਂਕਿ ਇਹ ਕਹਿ ਦਿੱਤਾ ਗਿਆ ਕਿ ਈਡੀ ਸਹੀ ਦਿਸ਼ਾ ਵੱਲ ਕੰਮ ਕਰ ਰਹੀ ਹੈ, ਤਾਂ ਕਿਤੇ ਨਾ ਕਿਤੇ ਇਸ ਪੂਰੀ ਦਿੱਲੀ ਸ਼ਰਾਬ ਦੇ ਕਥਿਤ ਘੁਟਾਲੇ ਦੇ ਵਿੱਚ arvind kejriwal ਦੀ ਕੋਈ ਨਾ ਕੋਈ ਭੂਮਿਕਾ, ਇਸ ਦਾ ਮਤਲਬ ਸਾਫ਼ ਹੈ, ਈਡੀ ਦੇ ਮੁਤਾਬਕ ਨਜ਼ਰ ਆ ਰਹੀ ਹੈ, ਜਿਸ ਕਰਕੇ ਜ਼ਮਾਨਤ ਵੀ ਨਹੀਂ ਮਿਲਦੀ ਜਾਂ ਫਿਰ ਇਹ ਕਹਿ ਲਓ ਕਿ ਕੋਈ ਰਾਹਤ ਨਹੀਂ ਮਿਲਦੀ। ਹੁਣ ਇਹ ਸਾਰੇ ਮਾਮਲੇ ਦੇ ਵਿੱਚ ਦੇਖਦੇ ਹਾਂ ਕਿ ਹੋਰ ਕਿਸ-ਕਿਸ ਨੂੰ ਜਿਹੜੇ ਕਸੂਤੇ ਫਸਦੇ ਦਿਖਾਈ ਦੇਣਗੇ। ਹਾਲਾਂਕਿ MP Sanjay Singh ਇਕਲੌਤੇ ਲੀਡਰ ਨੇ aam aadmi party ਦੇ, ਜਿਨ੍ਹਾਂ ਨੂੰ ਜੇਲ੍ਹ ਰਹਿਣ ਤੋਂ ਬਾਅਦ ਜ਼ਮਾਨਤ ਮਿਲੀ ਹੈ ਔਰ ਉਹ ਬਤੌਰ ਰਾਜ ਸਭਾ ਮੈਂਬਰ ਦੁਬਾਰਾ ਵੀ ਸਹੁੰ ਚੁੱਕ ਚੁੱਕੇ ਨੇ। ਪਰ ਜਿੱਥੋਂ ਤੱਕ ਰਹੀ ਗੱਲ aam aadmi party ਦੇ ਇੱਕ ਮੰਤਰੀ ਦੀ, ਇਹ ਦਿੱਲੀ ਕੈਬਨਿਟ ਦਾ ਮੰਤਰੀ ਸੀ raj kumar anand, ਜਿਸ ਨੇ ਅਸਤੀਫਾ ਦੇ ਦਿੱਤਾ ਹੈ, ਜਿਹੜਾ ਕਿ ਵੱਡੀ ਖਬਰ ਹੈ, aam aadmi party ਲਈ ਇੱਕ ਵੱਡਾ ਝਟਕਾ ਹੈ। ਜੇਕਰ ਉਹਨਾਂ ਨੇ ਮੰਤਰੀ ਅਹੁਦੇ ਤੋਂ ਅਸਤੀਫਾ ਦਿੱਤਾ ਹੈ ਤੇ ਹੋ ਸਕਦਾ ਹੈ ਇਸ ਮਾਮਲੇ ਦੇ ਵਿੱਚ ਉਹ ਹੁਣ ਕਿਸੇ ਹੋਰ ਪਾਰਟੀ ਦਾ ਰੁਖ ਕਰ ਜਾਣ। ਦਿੱਲੀ ਸਰਕਾਰ ਦੇ ਮੰਤਰੀ raj kumar anand ਨੇ ਜਿਹੜਾ ਪਾਰਟੀ ਛੱਡ ਦਿੱਤੀ ਹੈ, ਭ੍ਰਿਸ਼ਟਾਚਾਰ ਨੂੰ ਲੈ ਕੇ ਆਪ ਦੇ ਉੱਤੇ ਸਵਾਲ ਉਠਾ ਦਿੱਤੇ ਨੇ। ਪਟੇਲ ਨਗਰ ਤੋਂ ਵਿਧਾਇਕ ਚੁਣੇ ਗਏ ਸੀ raj kumar anand ਨੇ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਤੇ ਇਸ ਤੋਂ ਬਾਅਦ ਉਹਨਾਂ ਨੇ ਪਾਰਟੀ ਵੀ ਛੱਡ ਦਿੱਤੀ ਹੈ। ਉਹਨਾਂ ਦਾ ਅਸਤੀਫਾ ਦਿੰਦੇ ਹੋਇਆਂ ਉਹਨਾਂ ਨੇ ਕਿਹਾ ਕਿ ਪਾਰਟੀ ਦੇ ਉੱਤੇ ਭ੍ਰਿਸ਼ਟਾਚਾਰ ਨੂੰ ਲੈ ਕੇ ਸਵਾਲ ਉੱਠ ਰਹੇ ਨੇ। ਇਹ ਵੀ ਦੱਸ ਦਈਏ ਕਿ ਬੀਤੇ ਸਾਲ ਨਵੰਬਰ ਦੇ ਵਿੱਚ ਜਦੋਂ ਈਡੀ ਨੇ ਸੀਐਮ ਕੇਜਰੀਵਾਲ ਨੂੰ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਪੁੱਛਗਿੱਛ ਦੇ ਲਈ ਬੁਲਾਇਆ ਸੀ ਤੇ ਉਦੋਂ ਠੀਕ ਪਹਿਲਾਂ ਈਡੀ ਨੇ ਮੰਤਰੀ raj kumar anand ਦੇ ਨਿਵਾਸ ਸਥਾਨ ਤੇ ਵੀ ਛਾਪਾ ਮਾਰਿਆ ਸੀ। ਦਿੱਲੀ ਸੀਐਮ arvind kejriwal ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਇੱਕ ਪਾਸੇ ਉਹਨਾਂ ਨੂੰ ਅਦਾਲਤ ਤੋਂ ਕੋਈ ਰਾਹਤ ਨਹੀਂ ਮਿਲੀ ਤੇ ਦੂਜੇ ਪਾਸੇ ਉਹਨਾਂ ਦੇ ਕੈਬਨਿਟ ਸਾਥੀ ਨੇ ਅਸਤੀਫਾ ਤੱਕ ਹੀ ਨਹੀਂ ਦਿੱਤਾ, ਹਾਲਾਂਕਿ ਪਾਰਟੀ ਨੂੰ ਵੀ ਅਲਵਿਦਾ ਕਹਿ ਦਿੱਤਾ। ਇੱਕ ਤਰਫ ਜਿਹੜਾ ਸਲਾਖਾਂ ਦੇ ਪਿੱਛੇ arvind kejriwal ਤੇ ਉਹਨਾਂ ਦੇ ਹੋਰ ਸਾਥੀ ਚੱਲ ਰਹੇ ਨੇ, ਦੂਜੇ ਪਾਸੇ ਕੈਬਨਿਟ ਦੇ ਵਿੱਚੋਂ ਇਸ ਤਰ੍ਹਾਂ ਵਿਕਟ ਡਿੱਗਣਾ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ aam aadmi party ਲਈ। ਬੇਸ਼ੱਕ ਉਹ ਦਿੱਲੀ ਦੀ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਸੀ, ਉਹਨਾਂ ਨੇ ਅਸਤੀਫਾ ਦਿੱਤਾ ਤੇ ਪਾਰਟੀ ਛੱਡੀ। ਇਸ ਦਾ ਅਸਰ ਹੋਣ ਵਾਲੀਆਂ ਚੋਣਾਂ ਦੇ ਉੱਤੇ ਵੀ ਪੈ ਸਕਦਾ ਹੈ ਕਿ ਕਿਵੇਂ ਉਹਨਾਂ ਦੇ ਹੀ ਮੰਤਰੀ ਆ ਜਿਹੜੇ ਉਹ ਪਾਰਟੀ ਛੱਡ ਰਹੇ ਨੇ। ਹਾਲਾਂਕਿ aam aadmi party ਦੀ ਇੱਕ ਗੱਲ ਦਾਅਵਾ ਕਰਦੀ ਦਿਖਾਈ ਦਿੰਦੀ ਹੈ, ਜਦੋਂ ਕੋਈ ਦੂਸਰੀ ਪਾਰਟੀ ਦੇ ਵਿੱਚੋਂ, ਚਾਹੇ ਉਹ ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਜਾਂ ਭਾਜਪਾ ਦੇ ਵਿੱਚੋਂ ਹੀ ਹਾਲਾਂਕਿ ਕਿਉਂ ਨਾ aam aadmi party ਵੱਲ ਕੋਈ ਰੁਖ ਕਰਦਾ ਹੈ ਤੇ ਕਿਹਾ ਜਾਂਦਾ ਹੈ ਕਿ ਇਹਨਾਂ ਨੂੰ ਉੱਥੇ ਕੰਮ ਨਹੀਂ ਕਰਨ ਦਿੱਤਾ ਗਿਆ ਤੇ ਸਾਡੀ ਪਾਰਟੀ 'ਚ ਖੁੱਲ੍ਹ ਕੇ ਕੰਮ ਕਰਨ ਦਾ ਇਹਨਾਂ ਨੂੰ ਮੌਕਾ ਦਿੱਤਾ ਜਾਵੇਗਾ। ਉਹ ਜਿੰਨੀਆਂ ਵੀ ਉਦਾਹਰਨਾਂ ਪਿਛਲੀਆਂ ਲੈ ਲਈਏ, ਪਰ ਜਦੋਂ ਇਹਨਾਂ ਦੀ ਪਾਰਟੀ aam aadmi party ਨੂੰ ਛੱਡ ਕੇ ਕੋਈ ਦੂਸਰੇ ਵੱਲ ਨੂੰ ਜਾਂਦਾ ਹੈ ਤਾਂ ਉਹਨਾਂ ਨੂੰ ਗੱਦਾਰ ਕਿਹਾ ਜਾਂਦਾ ਹੈ। ਜਿਵੇਂ ਕਿ ਉਮੀਦਵਾਰੀ ਪਹਿਲਾਂ ਛੱਡੀ sushil rinku ਨੇ, ਲੋਕ ਸਭਾ ਮੈਂਬਰ ਨੇ ਔਰ ਮੌਜੂਦਾ ਵਿਧਾਇਕ ਸ਼ੀਤਲ ਅੰਗੁਰਾਲ ਨੇ ਅਸਤੀਫਾ ਦਿੱਤਾ ਤੇ ਜਲੰਧਰ ਤੋਂ ਇੱਕ ਵੱਡਾ ਝਟਕਾ ਸੀ, ਜਿਸ ਦਾ ਅਸਰ aam aadmi party ਦੇ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਸਾਰੇ ਪਾਸੇ ਪਿਆ ਕਿ ਸੱਤਾ ਧਿਰ ਨੂੰ ਕਿਵੇਂ ਕੋਈ ਲੀਡਰ ਛੱਡ ਸਕਦੇ ਨੇ, ਇਹ ਪਹਿਲੀ ਵਾਰੀ ਹੋ ਰਿਹਾ। ਤੇ ਹੁਣ ਜਦੋਂ ਮੰਤਰੀ raj kumar anand ਨੇ ਅਸਤੀਫਾ ਦਿੱਤਾ ਤੇ ਉਸ ਨੇ ਵੀ ਇਹ ਕਾਰਨ ਦੱਸਿਆ ਕਿ ਭ੍ਰਿਸ਼ਟਾਚਾਰ ਦੇ ਸਵਾਲ ਉੱਠ ਰਹੇ ਨੇ, ਇਸ ਕਰਕੇ ਅਸਤੀਫਾ ਦਿੱਤਾ ਗਿਆ। ਔਰ ਇੱਥੋਂ ਤੱਕ ਕਿ ਸਵਾਲ ਜਿਹੜੇ ਉੱਠ ਰਹੇ ਨੇ, ਨਾਲ ਹੀ raj kumar anand ਨੇ ਕਿਹਾ ਕਿ ਭ੍ਰਿਸ਼ਟਾਚਾਰ ਨੂੰ ਲੈ ਕੇ ਪਾਰਟੀ ਦੀ ਜੋ ਨੀਤੀ ਹੈ ਉਸ ਦੇ ਨਾਲ ਉਹ ਸਹਿਮਤ ਨਹੀਂ। ਇਸ ਦਾ ਮਤਲਬ ਇਹ ਹੈ ਕਿ ਕਿਤੇ ਨੀਤੀ ਦੇ ਵਿੱਚ ਕੋਈ ਗੜਬੜੀ ਹੈ, ਜਿਸ ਕਰਕੇ raj kumar anand ਨੇ ਦਾਅਵਾ ਕੀਤਾ। ਤਾਂ ਹੁਣ ਇਹ ਪਾਰਟੀ ਨੂੰ ਛੱਡ ਦੇਣਾ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ। ਨਵੰਬਰ 2023 ਦੇ ਵਿੱਚ ਈਡੀ ਨੇ ਛਾਪਾ ਵੀ ਮਾਰਿਆ ਸੀ। ਬੀਤੇ ਸਾਲ ਸੀਐਮ ਕੇਜਰੀਵਾਲ ਨੂੰ ਜਦੋਂ ਸ਼ਰਾਬ ਘੁਟਾਲੇ ਮਾਮਲੇ 'ਚ ਪੁੱਛਗਿੱਛ ਦੇ ਲਈ ਸੱਦਿਆ ਗਿਆ ਸੀ, ਹਾਲਾਂਕਿ 9-10 ਸੰਮਨ ਮਿਲਣ ਤੋਂ ਬਾਅਦ ਵੀ arvind kejriwal ਪੇਸ਼ ਨਹੀਂ ਸੀ ਹੋਏ। ਫਿਰ ਆਖਰਕਾਰ ਈਡੀ ਨੇ ਅਦਾਲਤ ਤੋਂ ਜਦੋਂ ਝੰਡੀ ਮਿਲਦੀ ਹੈ, ਹਰੀ ਝੰਡੀ, ਤੇ ਉਹਨਾਂ ਦੇ ਘਰ ਜਾ ਕੇ ਥੋੜੀ ਦੇਰ ਪੁੱਛਗਿੱਛ ਕਰਦੇ ਨੇ ਤੇ ਸ਼ਾਮ ਨੂੰ ਨਾਲ ਹੀ ਲੈ ਜਾਂਦੇ ਨੇ ਈਡੀ ਵਾਲੇ ਅਧਿਕਾਰੀ arvind kejriwal ਨੂੰ। ਉਦੋਂ ਤੋਂ ਲੈ ਕੇ ਹੁਣ ਤੱਕ ਰਿਮਾਂਡ ਤੋਂ ਬਾਅਦ ਉਹ 15 ਅਪ੍ਰੈਲ ਤੱਕ ਨਿਆਂਇਕ ਹਿਰਾਸਤ ਵਿੱਚ ਚੱਲ ਰਹੇ ਨੇ ਤੇ ਉਸੇ ਦੇ ਦੌਰਾਨ ਜਿਹੜਾ ਇੱਕ ਵੱਡਾ ਝਟਕਾ ਮਿਲ ਗਿਆ। ਮੰਤਰੀ ਜਦੋਂ ਸੀ raj kumar anand, ਤਾਂ ਉਦੋਂ ਉਹਨਾਂ ਦੇ ਨਿਵਾਸ ਸਥਾਨ ਤੇ ਛਾਪਾ ਵੀ ਮਾਰਿਆ ਗਿਆ ਸੀ। ਦਿੱਲੀ ਸਰਕਾਰ ਦੇ ਮੰਤਰੀ raj kumar anand ਦੇ ਘਰ ਛਾਪੇਮਾਰੀ ਦੇ ਲਈ ਪਹੁੰਚੀ ਸੀ ਟੀਮ। ਈਡੀ ਦੀ ਟੀਮ ਨੇ ਮੰਤਰੀ ਦੇ ਸਿਵਲ ਲਾਈਨਜ਼ ਸਥਿਤ ਅਧਿਕਾਰਤ ਸਥਾਨ ਦੇ ਉੱਤੇ 9 ਥਾਵਾਂ ਦੇ ਉੱਤੇ ਛਾਣਬੀਣ ਕੀਤੀ ਸੀ। ਸਾਹਮਣੇ ਆਇਆ ਸੀ ਕਿ ਈਡੀ ਦੀ ਟੀਮ ਨੇ raj kumar anand ਦੇ ਬਿਜ਼ਨਸ ਦੇ ਨਾਲ ਜੁੜੇ ਮਾਮਲਿਆਂ ਦੇ ਸੰਬੰਧੀ ਛਾਪਾ ਮਾਰਿਆ ਸੀ। raj kumar anand ਨੇ ਹਵਾਲਾ ਲੈਣ ਦੇਣ ਦੇ ਵਿੱਚ ਸ਼ਾਮਲ ਹੋਣ ਦਾ ਵੀ ਸ਼ੱਕ ਸੀ। ਇਸ ਛਾਪੇਮਾਰੀ ਨੂੰ ਦੇ ਮਾਮਲੇ ਦੇ ਵਿੱਚ ਜੋੜ ਕੇ ਦੇਖਿਆ ਜਾ ਰਿਹਾ ਸੀ ਕਿ ਕੋਈ ਹਵਾਲਾ ਦਾ ਲੈਣ ਦੇਣ ਹੋਇਆ, ਇਸੇ ਕਰਕੇ ਉਹ ਛਾਪਾ ਵੱਜਿਆ ਸੀ। ਪਰ ਕੀ ਹੁਣ ਈਡੀ ਦੀ ਘੁਰਕੀ ਤੋਂ ਡਰ ਕੇ raj kumar anand ਗਏ ਨੇ ਪਾਰਟੀ ਛੱਡ ਕੇ, ਜਾਂ ਪਾਰਟੀ ਛੱਡਣੀ ਪਈ, ਜਾਂ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ, ਜਾਂ ਵਜ੍ਹਾ ਕੋਈ ਹੋਰ ਹੈ? ਕਿਉਂਕਿ ਉਹਨਾਂ ਨੇ ਵਜ੍ਹਾ ਇਹ ਦੱਸੀ ਹੈ ਕਿ aam aadmi party ਜੋ ਭ੍ਰਿਸ਼ਟਾਚਾਰ ਮਾਮਲੇ 'ਚ ਕਾਰਵਾਈ ਕਰਨ ਤੇ ਨੀਤੀ ਅਪਣਾ ਰਹੀ ਹੈ, ਜਿਸ ਤਰ੍ਹਾਂ ਦੇ ਪਾਰਟੀ ਤੇ ਲਗਾਤਾਰ ਸਵਾਲ ਉੱਠ ਰਹੇ ਨੇ, ਉਸ ਦੇ ਨਾਲ ਉਹ ਸਹਿਮਤ ਨਹੀਂ। ਤਾਂ ਹੁਣ ਦੇਖਦੇ ਹਾਂ ਕਿ ਇਸ ਝਟਕੇ ਦੇ ਵਿੱਚ ਦੇ ਨਾਲ ਕਿੰਨਾ ਕੁ ਸਦਮਾ ਲੱਗਦਾ aam aadmi party ਨੂੰ। ਇਸ ਦਾ ਜਵਾਬ arvind kejriwal ਨੂੰ ਸੁਨੇਹੇ ਦੇ ਰੂਪ ਦੇ ਵਿੱਚ ਉਹ ਜੇਲ੍ਹ ਤੋਂ ਕੀ ਭੇਜਦੇ ਨੇ ਸੁਨੀਤਾ ਕੇਜਰੀਵਾਲ ਨੂੰ, ਜਿਹੜਾ ਕਿ ਅਕਸਰ ਹੀ ਉਹਨਾਂ ਦੇ ਸੁਨੇਹੇ ਪੜ੍ਹਦੇ ਦਿਖਾਈ ਦਿੰਦੇ ਨੇ, ਤੇ ਹੋਰ ਲੀਡਰ ਇਸ ਦਾ ਜਵਾਬ ਕੀ ਦਿੰਦੇ ਨੇ, ਉਹ ਥੋੜੇ ਸਮੇਂ ਦੇ ਵਿੱਚ ਉਸ ਦੀ ਵੀ ਪ੍ਰਤੀਕਿਰਿਆ ਆਉਣੀ ਸ਼ੁਰੂ ਹੋ ਜਾਵੇਗੀ। ਪਰ ਜਿਹੜਾ ਕਿ 20-22 ਸੀਟਾਂ ਦੇ ਉੱਤੇ aam aadmi party ਪੂਰੇ ਦੇਸ਼ ਭਰ ਦੇ ਵਿੱਚ ਚੋਣ ਲੜ ਰਹੀ ਹੈ, ਉਸ ਦੇ ਉੱਤੇ ਵੀ ਅਸਰ ਦੇਖਣ ਨੂੰ ਮਿਲੇਗਾ। ਹਾਲਾਂਕਿ aam aadmi party ਦਾ ਦਾਅਵਾ ਹੈ ਕਿ ਕੇਂਦਰੀ ਏਜੰਸੀਆਂ ਨੂੰ ਵਰਤਿਆ ਜਾ ਰਿਹਾ, ਉਸ ਦੇ ਨਾਲ ਸਾਡੇ ਲੀਡਰਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਇਸ ਕਰਕੇ ਜਿਹੜੇ ਨੇ ਕਈ ਲੀਡਰ ਡਰ ਕੇ ਭਾਜਪਾ ਵੱਲ ਚਲੇ ਜਾਂਦੇ ਨੇ, ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਹੋਣ, ਪਰ ਜਿਹੜੇ ਅੜ ਜਾਂਦੇ ਨੇ ਉਹਨਾਂ ਨੂੰ ਫਿਰ ਜੇਲ੍ਹ ਜਾਣਾ ਪੈਂਦਾ। arvind kejriwal ਦੇ ਮਾਮਲੇ ਵਿੱਚ ਭੁੱਖ ਹੜਤਾਲ ਤੱਕ ਰੱਖੀ ਗਈ, ਪਰ ਇਹ ਝਟਕਾ ਛੋਟਾ ਨਹੀਂ ਹੈ। aam aadmi party ਦੇ ਮੰਤਰੀ ਦਿੱਲੀ ਸਰਕਾਰ ਦੇ ਵਿੱਚ raj kumar anand ਨੇ ਇਹ ਕਹਿੰਦਿਆਂ ਅਸਤੀਫਾ ਦਿੱਤਾ ਔਰ ਪਾਰਟੀ ਛੱਡੀ ਕਿ ਮੈਂ aam aadmi party ਦੀ ਭ੍ਰਿਸ਼ਟਾਚਾਰ ਦੇ ਨਾਲ ਸੰਬੰਧਿਤ ਜਿਹੜੀ ਰਣਨੀਤੀ ਚੱਲ ਰਹੀ ਹੈ, ਨੀਤੀ ਚੱਲ ਰਹੀ ਹੈ, ਉਸ ਦੇ ਨਾਲ ਸਹਿਮਤ ਨਹੀਂ ਹਾਂ। ਇਸੇ ਕਰਕੇ ਉਹਨਾਂ ਨੇ ਅਸਤੀਫਾ ਦਿੱਤਾ ਹੈ। ਤਾਂ ਇਸ ਅਸਤੀਫੇ ਦੇ ਨਾਲ ਕਿੰਨਾ ਅਸਰ ਪੈਣ ਵਾਲਾ, ਤੁਸੀਂ ਕੀ ਸੋਚਦੇ ਸਮਝਦੇ ਹੋ? ਵਜ੍ਹਾ ਕੀ ਹੋ ਸਕਦੀ ਹੈ? ਜੋ raj kumar anand ਨੇ ਦੱਸੀ ਹੈ ਵਜ੍ਹਾ, ਕੀ ਉਹੀ ਸਹੀ ਹੈ ਜਾਂ ਕੋਈ ਵਜ੍ਹਾ ਹੋਰ ਇਸ ਦੇ ਪਿੱਛੇ ਜਾਪਦੀ ਹੈ? ਇਸ ਦੇ ਬਾਰੇ ਤੁਹਾਡਾ ਕੀ ਪ੍ਰਤੀਕਿਰਿਆ ਹੈ, ਤੁਹਾਡਾ ਕੀ ਨਜ਼ਰੀਆ ਹੈ? ਤੁਸੀਂ ਵੀ ਆਪਣੇ ਨਜ਼ਰੀਏ ਤੋਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਫਿਲਹਾਲ ਅਗਲੇ ਅਪਡੇਟ ਤੱਕ ਦੇ ਲਈ ਜੁੜੇ ਰਹੋ ABC Punjab ਦੇ ਨਾਲ।